ਕੰਨ ਕਈ ਜਾਂਦਾ ਕੋਈ ਮੈਨਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਕ ਵੱਲ ਦੇਖਣਾ ਕਹਿ ਉਹ ਨਹੀਂ ਦੇਖਣਾ ਮੇਰਾ ਫਾਈਵ ਮਨ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ ਫਾਈਵ ਮਨ ਵਈ ਇੰਜੈਕਸ਼ਨ ਵਾਲੇ ਨਾ ਮੇਰੇ ਨਾ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਤੇ ਫੋਨ ਫੋਨ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਗੀਰ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਮੈਨਾਂ ਬੈਡ ਵੇਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਏ ਤੁਹਾਨੂੰ ਵੇ ਸ਼ੂਟ ਪਾ ਕੇ ਵੀ ਤੂੰ ਨਹੀਂ ਕਰਨੀਏ ਤੂੰ ਕਰਨੀਆਂ ਹੀ ਨਹੀਂ ਆ ਜਿਹੜੇ ਇੰਨੇ ਲੋਕ ਕਰਦੇ ਪਏ ਆ ਔਰ ਮੈਨੂੰ ਦੱਸੋ ਨਾ ਕਿ ਮੈਂ ਗਲਤੀ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਨਾ ਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਤਾਂ ਲੱਗੇ ਮੇਰੇ ਆਈ ਡੈਟਾ ਸ਼ਾਰਟਸ ਕੋਲੇ ਸ਼ਾਰਟ ਟੌਪ ਕੋਲੇ ਮੈਨੂੰ ਦੱਸੋ ਨਾ ਮੈਂ ਗਲਤੀ ਕਿੱਥੇ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਤੁਸੀਂ ਜਾਰ-ਜਾਰ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਨਾਂ ਨਾਲ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਜ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਰਿਆ ਤਾਂ ਉਹ ਕੋਈ ਪ੍ਰਾਈਵੇਟ ਪਰ ਸਿੰਪਲ ਵੀਡੀਓ ਸ਼ੁਰੂ ਕਰਦੀ ਕਿੱਥੇ ਆ ਨਾ ਉਹ তুই ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੇ ਆ ਸੜਕਾਂ ਤੇ ਮੈਂ ਇਹਦੀ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਰ ਉਹ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਜ਼ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀ ਤਾਂ ਕਿ ਹਿੰਦਾ ਪਰ ਹੱਥ ਜੋੜ ਕੇ ਆਹ ਯਾ ਕਿ ਜੇ ਤਾਂ ਹੋਵੇ ਕਿ ਮੈਂ ਕਿਉਂਕਿ ਤੁਮ ਆ ਵੀ ਨਹੀਂ ਮੰਗਦੀ ਮੈਂ ਜ਼ਾਰੇ ਉਹ ਮੰਗਦੀ ਹਾਂ ਔਰ ਮੇਰੇ ਤਾਂ ਕਰਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਤਾਂ ਪਾਗਲ ਥੋੜੀ ਆ ਜਿਹੜੀ ਚੀਜ਼ ਤੋਂ ਬਣਾ ਕੀਤਾ ਮੈਂ ਹੋਰ ਜੀ ਹਜ਼ਾਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਕਰਦਾ ਮੈਂ ਉਹ ਮੇਰ ਮਤਲਬ ਮੈਨੂੰ ਖਾਡਦਾ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹਿੰਗੀ ਸਿਰਫ ਇੱਕ ਐਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨਮਿਤ ਪਰਵਾਹ ਲਈ ਹੋ ਵਾਲੀ ਤਿੰਨ ਉਹ 3-4 ਮਹੀਨੇ ਪਹਿਲਾਂ ਮੈਨੂੰ ਤਿੰਨ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਿਆਂ ਤੋਂ ਮੰਨ ਲਓ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰਮੋਸ਼ਨ ਕੋਸ਼ਿਸ਼ ਵੀ ਅਪਲੋਡ ਨਹੀਂ ਕੀਤੀ ਤਾਂ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇ ਇਸ ਦਿਨ ਨਾ ਤੇਰੇ ਵਦਿਕਾ ਨਾ ਤੇਰੇ جواب ਵਾ ਦੇਖਣਾ ਕੇਵਾਂ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਹੀਨہ ਬੜੀ ਸੇਕਚਰ ਵਾਲੇ ਮੈਂ ਮੇਰੇ ਨਾ ਦਿਮਾਗ ਨੂੰ ਮੈਂ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਕਰਕੇ ਮੈਂ ਆ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਪੀਰ ਹੋਣੀਆ ਮੇਰਾ ਫਸਟ ਡੇ ਆ ਕਿ ਮੈਨੂੰ ਮੈਨਾਂ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਏ ਤੁਹਾਨੂੰ ਫੋਟੋ ਪਾ ਕੇ ਵੀ ਤੋਂ ਨਹੀਂ ਕਰਦੀਏ ਤੁਹਾਨੂੰ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਔਰ ਮੈਨੂੰ ਦੱਸੋ ਨਾ ਇਤਨੇ ਗਲਤ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਨਾ ਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਆ ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤਾਂ ਨਾ ਤਾਂ ਗੇਰੇ ਐਡਾਟਾ ਸ਼ਾਰਟਸ ਕੋਲ ਨੇ ਸ਼ਾਰਟ ਟਾਕ ਕੋਲ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆ ਤੇ ਗੱਲ ਬਿਲਕੁਲ ਗਲਤ ਹੈ ਕੋਈ ਜਾਰ-ਜੜ ਕੇ ਦੁਖੀ ਕਰਦੇ ਪਏ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹੜਾ ਰਾਮ ਕੀਤਾ ਪਿਆ ਮੇਰਾ ਯਾਰ ਤੇ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਆਦੋ ਉਹ ਹੌਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ তুই ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਾਫ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਬਾਰ ਉਹ ਆ ਕੇ ਵੀਡੀਓ ਅਪਲੋਡ ਕਰਦੀ ਹਾਂ ਤੋ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਮੈਂਟਾਂ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਮ ਕਿਸੇ ਦਮ ਪਰ ਹੱਥ ਜੋੜ ਕੇ ਆ ਯਕਿਨਿਤ ਤਾ ਨਾ ਕਿ ਮੈਂ ਕਿਤੇ ਤੁਮ ਆਪ ਵੀ ਨਹੀਂ ਮੰਗਦੀ ਮੈਂ ਸਾਰੇ ਤੁਮ ਮੰਗਦੀ ਹਾਂ ਕੌਣ ਕਰਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਤੇ পাগল ਤੋਂ ਨਹੀਂ ਨਾ ਜਿਹੜੀ ਚੀਜ਼ ਤੋਂ ਬਣਾ ਕਿਤਾ ਮੈਂ ਹਰ ਚੀਜ਼ ਹਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਕੌਣ ਤਾਂ ਮੈਂ ਉਹ ਮੇ ਮਤਲਬ ਮੈਨੂੰ ਖਾਡਦਾ ਨਾ ਟੋਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹਿੰਗੀ ਸਿਰਫ ਇੱਕ ਐਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨਮਿਤ ਪਰਵਾਹ ਲਈ ਹੋ ਵਾਲੀ ਤਿੰਨ ਉਹ ਤਿੰਨ ਟਰਮਿਨਿ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲੇ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰਮੋਸ਼ਨ ਕੋਸ਼ਿਸ਼ ਵਿੱਚ ਅਪਲੋਡ ਨਹੀਂ ਕੀ ਤੱਕ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇਸ ਰੇ ਦਿਨ ਨਾਲ ਤੇਰੇ ਵਾਲ ਦੇਖਣਾ ਨਾ ਤੇਰੇ ਜਵਾਕ ਵਾਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਹੀਨہ ਹੋਈ ਸੀ ਇਨਸਟਰਗਮ ਵਾਲੇ ਨਾ ਮੇਰੇ ਨਾਲ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਤੇ ਫੋਨ ਰੋਲ ਰੋਲ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਗਿਊਰੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਦੇਖਿਏ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਬੁਫਾ ਵਿੱਚ ਸ਼ੂਟ ਪਾ ਕੇ ਵੀ ਤੋਂ ਨਹੀਂ ਕਰਦੇ ਤਾਂ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਇਤਨੇ ਗਲਤੀ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਨਾ ਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਆ ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤਾਂ ਨਾ ਤਾਂ ਗੇਰੇ ਐਡਟਾ ਸ਼ਾਰਟ ਕੋਲ ਨੇ ਸ਼ਾਰਟ ਟਾਕ ਪਾਣੀ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗੱਲ ਬਿਲਕੁਲ ਗਲਤ ਹੈ ਯਾਰ ਜਾਰ-ਜਾਰ ਕੇ ਦੁਖੀ ਕਰਦੇ ਪਏ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਦਾ ਹਰਮ ਕੀਤਾ ਪਿਆ ਮੇਰਾ ਯਾਰ ਤੇ ਅੱਗੇ ਸਾਰਾ ਪੰਜਾਬੀ ਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਰਿਆ ਤਾਂ ਉਹ ਕੋਲ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ ਦੁਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਂ ਇਹ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਕੱਟ ਬਹੁਤ ਜਾ ਕੇ ਵੀਡੀਓ ਅਪਲੋਡ ਕਰਦੀ ਆ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰੋਂਦਾ ਪਿਆ ਕੋਈ ਕੀ ਤਾਂ ਕਿ ਇਹ ਦਵਾ ਬਣਾ ਹੱਥ ਜੋੜ ਕੇ ਆਹ ਯਕਿਨ ਹੈ ਤੁਹਾਨੂੰ ਕਿ ਮੈਂ ਤੁਹਾਨੂੰ ਕਿਤੇ ਵੀ ਤੁਹਾਨੂੰ ਵੀ ਨਹੀਂ ਮੰਗਦੀ ਮੈਂ ਸਾਰੇ ਨੂੰ ਮੰਗਦੀ ਆ ਤੋਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਤਾਂ ਪਾਗਲ ਹੋਣੀ ਆ ਜਿਹੜੀ ਚੀਜ਼ ਤੋਂ ਮੈਂ ਕਿਤਾ ਮੈਂ ਹਰ ਜੀ ਹਰ ਵਾਰ ਰੁਕੀ ਹਾਂ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਕਾਲ ਤਾਂ ਮੈਂ ਉਹ ਮੇ ਮਤਲਬ ਮੈਨੂੰ ਖਾਡਦਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟੋਲੋਜੀ ਪ੍ਰੋਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਕੈਸਟੋਲੋਜੀ ਪ੍ਰੋਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਵੀ ਨਮਿਤ ਪਰਵਾਰ ਨੇ ਬੋਲੇ 3 ਉਹ 3 ਮਹੀਨੇ ਪਹਿਲਾਂ ਮੈਂ ਉਹ ਦਿੱਤੀ ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ ਤੇਨ ਜਲ ਮਤ ਤੁਮਾਂ ਮਨ ਵਿੱਚ ਕੋਈ ਵੀ ਹੋ ਜੀ ਐਸਟ੍ਰੋਲੋਜੀ ਪ੍ਰਮੋਸ਼ਨ ਕੋਸ਼ ਵਿੱਚ ਅਪਲੋਡ ਨਹੀਂ ਕੀ ਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੁਗੀ ਕੋਈ ਮੇਰਾ ਵੀਡੀਓ ਸੈਂਡ ਕਰ ਜੀ ਜਾਂਦਾ ਕੋਈ ਮੈਸੇਜ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ جواب ਵਾ ਦੇਖਣਾ ਕੇ ਹੁਣ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇਰ ਮੈਨੂੰ ਮੇਰਾ 5 ਮਹੀਨ ਹੋਈ ਸੇ ਜੈਕਚੁਅਲ ਵਾਲੇ ਮੈਂ ਮੇਰੇ ਨਾਲ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅਸਲ ਤਕ ਕਿ ਜੋਸ਼ਲ ਮੀਡੀਆ ਤੇ ਅਗਰ ਹੋ ਰਿਹਾ ਮੇਰਾ ਫਸਟ ਡੇ ਆ ਕਿ ਮੈਨੂੰ ਮੈਨਾਂ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਦੇਖੀ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫੋਟੋ ਵੀ ਸ਼ੂਟ ਪਾ ਕੇ ਵੀ ਟੂ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਕੋਣ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਨਾ ਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਆ ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤਾਂ ਨਾ ਤਾਂ ਨਹੀਂ ਰੇ ਐਡਟਾ ਸ਼ਾਰਟਸ ਪਾ ਲੈ ਸ਼ਾਰਟ ਟਾਕ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਤੁਸੀਂ ਜਾਰ-ਜਾਰ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਇਆ ਤਾਂ ਕੋਈ ਕੁਝ ਕਰੀ ਜਾਂਦਾ ਜਿਹਦਾ ਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱdte ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਆਦੋ ਉਹ ਹੌਲ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਬਣਦੀ ਕਿੱਥੇ ਆ ਨਾ ਉਹ তুই ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਹਾ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਬਾਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਔਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਇਹ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਮ ਕਿਸੇ ਦਵਾਈ ਪਰ ਹੱਥ ਜੋੜ ਕੇ ਆ ਯਕਿਨਤਾ ਨਾ ਕਿ ਮੈਂ ਕਿਤੇ ਤੁਮ ਆ ਵੀ ਨਹੀਂ ਮੰਗਦੀ ਮੈਂ ਸਾਰੇ ਤੁਮ ਮੰਗਦੀ ਹਾਂ ਮੇਰੇ ਨੂੰ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋਣੀ ਆ ਜਿਹੜੀ ਚੀਜ਼ ਤੋਂ ਬਣਾ ਕਿਦਾਂ ਮੈਂ ਹਰ ਚੀਜ਼ ਹਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਕਾਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਖਾਡ ਰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਅਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨੋਮਿਤ ਪਰੈਰੋਡ ਲਈ ਹੋਣੀ ਸੀ ਉਹ 3 ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲਿਆ ਹੋਇਆ ਕਿ ਅਸਟ੍ਰੋਲੋਜੀ ਪਰਮੋਸ਼ਨ ਕੋਈ ਵੀ ਅਪਲੋਡ ਨਹੀਂ ਕੀ ਤੱਕ ਤੇ ਹੁਣ ਸਵੇਰ ਤੋਂ ਹੀ ਮੈਨੂੰ ਇਹਨਾਂ ਦੂਹੀ ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧੰਕੀਆਂ ਵਾਲੀ ਮੈਨੂੰ ਕਾਲਸ ਲਾਈ ਜਾਂਦਾ ਕਿ ਫਸਦੇ ਕੋ ਦੋ ਦਿਨ ਦਾ ਟਾਈਮ ਆ ਤੇ ਇਸ ਰੇ ਦਿਨ ਨਾਲ ਤੇਰੇ ਵਾਦੇ ਕਿ ਨਾ ਤੇਰੇ ਜਵਾਕ ਵਾਦੇ ਕਰਾ ਕੇ ਉਹ ਹਵਾਨੀ ਦੇਖਣਾ ਮੇਰਾ ਫਾਈਵ ਮੰਥ ਦਾ ਬੇਬੀ ਆ ਤੇਰ ਮੈਨੂੰ ਮੇਰਾ ਫਾਈਵ ਮੰਥ ਹੋਇਆ ਨਹੀਂ ਇੰਜੈਕਸ਼ਨ ਵਾਲੇ ਨਾ ਮੇਰਾ ਨਾ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਤੇ ਫੋਨ ਫੋਨ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਾ ਸੋਸ਼ਲ ਮੀਡੀਆ ਤੇ ਅਕੀਰ ਹੋ ਰਹੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਦੇਖੀ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੋਂ ਨਹੀਂ ਕਰਦੀ ਤਾਂ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਔਰ ਮੈਨੂੰ ਦੱਸੋ ਨਾ ਇਤਨੇ ਗਲਤੀ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਤਾਂ ਲੱਗਾ ਗੇਰੇ ਆਈ ਡੈਟਾ ਸ਼ਾਰਟਸ ਪਾ ਲਈ ਸ਼ਾਰਟ ਟਾਕ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਤੁਸੀਂ ਜੜ ਜੜ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਇਆ ਤਾਂ ਕੋਈ ਕੁਝ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਗੇ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਹਿਆ ਤਾਂ ਉਹ ਕੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਸ਼ ਕਰਦੀਆਂ ਸੜਕਾਂ ਤੇ ਮੇਰੀਆਂ ਵੀਡੀਓ